ਤੇ ਅੱਜ ਆਪਾਂ ਦਰਸ਼ਕਾਂ ਵਾਸਤੇ ਜਿਹੜਾ ਨਸਾਂ ਨੂੰ ਬੰਦ ਨਸਾਂ ਨੂੰ ਖੋਲਣ ਵਾਲਾ ਨੁਸਖਾ ਦੇਵਾਂਗੇ। ਕੋਈ ਸ਼ੂਗਰ ਵਾਲਾ ਹੁੰਦਾ, ਕੋਈ ਨਸਾਂ ਬਲੌਕ ਵਾਲਾ ਹੁੰਦਾ, ਕੋਈ ਅਸਥਮਾ ਵਾਲਾ, ਕੋਈ ਕਿਸ ਬੀਪੀ ਵਾਲੇ, ਕੋਈ ਲੀਵਰ ਫੈਟੀ ਵਾਲੇ, ਕਿੰਨੇ ਹਜ਼ਾਰਾਂ ਪੇਸ਼ੈਂਟ ਠੀਕ ਹੋ ਰਹੇ ਆ। ਜਿਹੜੇ ਦਰਸ਼ਕਾਂ ਦੀ ਮੰਗ ਇਹ ਸੀ ਵੀ ਸਾਨੂੰ ਕੋਈ ਨੁਸਖਾ ਦਿੱਤਾ ਜਾਵੇ ਜਿਹਦੇ ਨਾਲ ਸਾਡੀਆਂ ਨਸਾਂ ਬੰਦ ਜਿਹੜੀਆਂ ਉਹ ਖੁੱਲ ਜਾਣ, ਜਿੱਦਾਂ ਪੈਰ ਸੁੰਨ ਹੋ ਜਾਂਦੇ ਨੇ, ਪਾਰਕਿੰਸਨ ਡਿਜ਼ੀਜ਼ ਨੂੰ ਕਹਿ ਦਿੰਦੇ, ਜਿਹਨੂੰ ਹੱਥਾਂ ਪੈਰਾਂ ਦਾ ਕੰਬਣਾ, ਲੱਤਾਂ ਦਾ ਥੱਲੜਾ ਸਭ ਤੋਂ ਲਾਸਟ ਵਾਲਾ ਜਿਹੜਾ ਆਪਣੇ ਪੈਰ, ਉੱਥੇ ਜਾ ਕੇ ਪਾਰਕਿੰਸਨ ਡਿਜ਼ੀਜ਼ ਜਿੱਦਾਂ ਕੰਬਣੇ ਸ਼ੁਰੂ ਹੋ ਜਾਂਦੇ ਆ, ਉਹ ਬਲੱਡ ਸਰਕੂਲੇਸ਼ਨ ਰੁਕਣ ਨਾਲ ਹੀ ਉਹ ਪ੍ਰੋਬਲਮ ਆਉਂਦੀ। ਮੈਡੀਕਲ ਟਰਮ ਦੇ ਵਿੱਚ ਨਾਮ ਦੇ ਦਿੱਤਾ ਸਰਵਾਈਕਲ।
ਠੀਕ ਹੈ।
ਸਰਵਾਈਕਲ ਫਰੂਕੀ ਸਾਹਿਬ ਕੋਈ ਅਲੱਗ ਤੋਂ ਡਿਜ਼ੀਜ਼ ਨਹੀਂ ਹੈਗੀ। ਬਲੱਡ ਸਰਕੂਲੇਸ਼ਨ ਘੱਟ ਚਲਾ ਜਾਵੇ, ਆਹ ਨਸਾਂ ਜਿਹੜੀਆਂ ਅ, ਅ, ਜਿਹੜੀਆਂ ਸਖਤ ਹੋ ਜਾਂਦੀਆਂ ਤੇ ਇਹਦੇ ਉੱਪਰ ਜਿਹਦਾ ਪੇਸ਼ੈਂਟ ਨੂੰ ਇੱਥੇ ਦਰਦ ਹੁੰਦਾ, ਇੱਥੇ ਦਰਦ ਹੁੰਦਾ, ਸਿਰ ਦੇ ਵਿੱਚ ਮਾਈਗ੍ਰੇਨ ਸ਼ੁਰੂ ਹੋ ਜਾਂਦਾ, ਉਹ ਬਲੱਡ ਸਰਕੂਲੇਸ਼ਨ ਹੀ ਰੁਕਦਾ ਵਾ। ਆਪਣਾ ਖਾਣ ਪੀਣ ਕਰਕੇ ਪ੍ਰੋਬਲਮ ਆ ਰਹੀ ਹੈ। ਬਾਕੀ ਬਲੌਕੇਜ ਦੇ ਕਈ ਤਰ੍ਹਾਂ ਦੇ ਕਾਰਨ ਹੁੰਦੇ ਸਰੀਰ ਦੇ ਵਿੱਚ, ਕੁਝ ਜ਼ਰੂਰੀ ਵਿਟਾਮਿਨ ਮਿਨਰਲ ਜਿਹੜੇ ਉਹਨਾਂ ਦੀ ਕਮੀ ਹੋ ਜਾਣੀ, ਵੀ ਜਿੱਦਾਂ ਵਿਟਾਮਿਨ ਬੀ ਬਾਰਾਂ ਦੀ ਕਮੀ ਹੋ ਜਾਵੇ ਤਾਂ ਵੀ ਪਾਰਕਿੰਸਨ ਡਿਜ਼ੀਜ਼ ਆ ਜਾਂਦੀ ਹੈ। ਵਿਟਾਮਿਨ ਈ ਦੀ ਜੇ ਕਮੀ ਹੋ ਜਾਵੇ ਤਾਂ ਵੀ ਜਿੱਦਾਂ ਹੈਗਾ ਵੀ ਬਲੌਕੇਜ ਸ਼ੁਰੂ ਹੋਣੀ ਸ਼ੁਰੂ ਹੋ ਜਾਂਦੀ ਹੈ। ਸਭ ਤੋਂ ਮੇਜਰ ਜਿਹੜਾ ਕੰਪਾਊਂਡ ਆਪਾਂ ਨੂੰ ਐਲ ਏ ਐਲ ਕੰਪਾਊਂਡ ਹੁੰਦਾ ਇੱਕ, ਜੇ ਉਹ ਘਟ ਜਾਵੇ ਤੇ ਬਹੁਤ ਜ਼ਿਆਦੀਆਂ ਨਸਾਂ ਬਲੌਕੇਜ ਹੋ ਜਾਂਦੀਆਂ, ਪੈਰ ਸੁੰਨ ਸੁੰਨ ਹੋਣੇ ਸ਼ੁਰੂ ਹੋ ਜਾਂਦੇ ਆ।
ਠੀਕ ਹੈ। ਠੀਕ ਹੈ।
ਮ, ਜਿੱਦਾਂ ਮੈਗਨੀਸ਼ੀਅਮ, ਅਡਾਪਟੋਜਨ, ਇਹ ਸਾਰੇ ਤੱਤਾਂ ਦੀ ਜੇ ਕਮੀ ਹੋ ਜਾਵੇ ਤੇ ਫਿਰ ਬਲੌਕੇਜ ਵਧਣ ਦੇ ਚਾਂਸ ਬਹੁਤ ਹੋ ਜਾਂਦੇ। ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ। ਤੇ ਅੱਜ ਆਪਾਂ ਦਰਸ਼ਕਾਂ ਵਾਸਤੇ ਜਿਹੜਾ ਨਸਾਂ ਨੂੰ ਬੰਦ ਨਸਾਂ ਨੂੰ ਖੋਲਣ ਵਾਲਾ ਨੁਸਖਾ ਦੇਵਾਂਗੇ, ਕਿਉਂਕਿ ਆਪਣੇ ਕੋਲੇ ਕਾਫੀ ਪੁਰਾਣੇ ਰੋਗਾਂ ਤੋਂ ਪੇਸ਼ੈਂਟ ਜਿਹੜੇ ਠੀਕ ਹੋ ਰਹੇ। ਤੁਸੀਂ ਦੇਖਿਆ ਹਰ ਵਾਰੀ ਆਪਣੇ ਕੋਲੇ ਪੇਸ਼ੈਂਟ ਮਲਟੀਪਲ ਡਿਜ਼ੀਜ਼ ਤੇ ਤੁਹਾਨੂੰ ਅਹ, ਜਿਹੜੀਆਂ ਇੰਟਰਵਿਊਜ਼ ਦੇ ਕੇ ਜਾਂਦੇ ਨੇ।
ਜੀ, ਜੀ, ਜੀ।
ਕੋਈ ਸ਼ੂਗਰ ਵਾਲਾ ਹੁੰਦਾ, ਕੋਈ ਨਸਾਂ ਬਲੌਕ ਵਾਲਾ ਹੁੰਦਾ, ਕੋਈ ਅਸਥਮਾ ਵਾਲਾ, ਕੋਈ ਕਿਸ ਬੀਪੀ ਵਾਲੇ, ਕੋਈ ਲੀਵਰ ਫੈਟੀ ਵਾਲੇ, ਕਿੰਨੇ ਹਜ਼ਾਰਾਂ ਪੇਸ਼ੈਂਟ ਠੀਕ ਹੋ ਰਹੇ ਆ। ਪਰ ਜਿਹੜੇ ਦਰਸ਼ਕਾਂ ਦੀ ਮੰਗ ਇਹ ਸੀ ਵੀ ਸਾਨੂੰ ਕੋਈ ਨੁਸਖਾ ਦਿੱਤਾ ਜਾਵੇ ਜਿਹਦੇ ਨਾਲ ਸਾਡੀਆਂ ਨਸਾਂ ਬੰਦ ਜਿਹੜੀਆਂ ਉਹ ਖੁੱਲ ਜਾਣ, ਜਿੱਦਾਂ ਪੈਰ ਸੁੰਨ ਹੋ ਜਾਂਦੇ ਨੇ, ਪਾਰਕਿੰਸਨ ਡਿਜ਼ੀਜ਼ ਨੂੰ ਕਹਿ ਦਿੰਦੇ, ਜਿਹਨੂੰ ਹੱਥਾਂ ਪੈਰਾਂ ਦਾ ਕੰਬਣਾ, ਉਹ ਸਾਰਿਆਂ ਤੇ ਨੁਸਖਾ ਕੰਮ ਕਰੂਗਾ। ਬਿਲਕੁਲ ਬਿਲਕੁਲ। ਨਸਾਂ ਅਹ, ਫਰੂਕੀ ਸਾਹਿਬ ਜਦੋਂ ਬਲੌਕ ਹੋ ਜਾਂਦੀਆਂ ਨਾ, ਫਿਰ ਹੱਥ ਵੀ ਕੰਬਣੇ ਸ਼ੁਰੂ ਹੋ ਜਾਂਦੇ ਆ। ਜਦੋਂ ਬਲੱਡ ਸਰਕੂਲੇਸ਼ਨ ਰੁਕਦਾ ਤੇ ਅਗਲੇ ਪਾਸੇ ਕੋਈ ਵੀ, ਜਿੱਦਾਂ ਹੁਣ ਆਪਣੇ ਬਾਡੀ ਦੇ ਬਾਹਾਂ ਦਾ ਅਗਲਾ ਹਿੱਸਾ ਹੱਥ, ਲੱਤਾਂ ਦਾ ਥੱਲੜਾ ਸਭ ਤੋਂ ਲਾਸਟ ਵਾਲਾ ਜਿਹੜਾ ਆਪਣੇ ਪੈਰ, ਉੱਥੇ ਜਾ ਕੇ ਪਾਰਕਿੰਸਨ ਡਿਜ਼ੀਜ਼ ਜਿੱਦਾਂ ਕੰਬਣੇ ਸ਼ੁਰੂ ਹੋ ਜਾਂਦੇ ਆ, ਉਹ ਬਲੱਡ ਸਰਕੂਲੇਸ਼ਨ ਰੁਕਣ ਨਾਲ ਹੀ ਉਹ ਪ੍ਰੋਬਲਮ ਆਉਂਦੀ। ਹਾਂਜੀ ਹਾਂਜੀ ਬਲੌਕਿੰਗ ਦਾ ਹੀ ਫਰੂਕੀ ਸਾਹਿਬ ਇਸ਼ੂ ਹੁੰਦਾ। ਜਿੱਦਾਂ ਹੁਣ ਮੈਡੀਕਲ ਟਰਮ ਦੇ ਵਿੱਚ ਨਾਮ ਦੇ ਦਿੱਤਾ ਸਰਵਾਈਕਲ।
ਠੀਕ ਹੈ।
ਸਰਵਾਈਕਲ ਫਰੂਕੀ ਸਾਹਿਬ ਕੋਈ ਅਲੱਗ ਤੋਂ ਡਿਜ਼ੀਜ਼ ਨਹੀਂ ਹੈਗੀ। ਜਿੱਦਾਂ ਬ੍ਰੇਨ ਨੂੰ ਬਲੱਡ ਸਰਕੂਲੇਸ਼ਨ ਘੱਟ ਚਲਾ ਜਾਵੇ, ਆਹ ਨਸਾਂ ਜਿਹੜੀਆਂ ਅ, ਅ, ਜਿਹੜੀਆਂ ਸਖਤ ਹੋ ਜਾਂਦੀਆਂ ਤੇ ਇਹਦੇ ਉੱਪਰ ਜਿਹਦਾ ਪੇਸ਼ੈਂਟ ਨੂੰ ਇੱਥੇ ਦਰਦ ਹੁੰਦਾ, ਇੱਥੇ ਦਰਦ ਹੁੰਦਾ, ਸਿਰ ਦੇ ਵਿੱਚ ਮਾਈਗ੍ਰੇਨ ਸ਼ੁਰੂ ਹੋ ਜਾਂਦਾ, ਉਹ ਬਲੱਡ ਸਰਕੂਲੇਸ਼ਨ ਹੀ ਰੁਕਦਾ ਵਾ, ਉਹਦੇ ਕਾਰਨ ਪ੍ਰੋਬਲਮ ਆਉਂਦੀ। ਇਹ ਫਰੂਕੀ ਸਾਹਿਬ ਕਿੱਦਾਂ ਕੁਛ ਤਾਂ ਆਪਣਾ ਖਾਣ ਪੀਣ ਕਰਕੇ ਪ੍ਰੋਬਲਮ ਆ ਰਹੀ ਹੈ। ਬਾਕੀ ਬਲੌਕੇਜ ਦੇ ਕਈ ਤਰ੍ਹਾਂ ਦੇ ਕਾਰਨ ਹੁੰਦੇ ਸਰੀਰ ਦੇ ਵਿੱਚ, ਕੁਝ ਜ਼ਰੂਰੀ ਵਿਟਾਮਿਨ ਮਿਨਰਲ ਜਿਹੜੇ ਉਹਨਾਂ ਦੀ ਕਮੀ ਹੋ ਜਾਣੀ, ਉਹਦੇ ਕਾਰਨ ਇਹ ਆ ਜਾਂਦੀ, ਜਿਹਦੇ ਵਿੱਚ ਅਸੀਂ ਕੋਈ ਦਰਸ਼ਕਾਂ ਨੂੰ ਸਾਂਝਾ ਕਰਵਾ ਦਿੰਦੇ ਆ ਵੀ ਜਿੱਦਾਂ ਵਿਟਾਮਿਨ ਬੀ ਬਾਰਾਂ ਦੀ ਕਮੀ ਹੋ ਜਾਵੇ ਤਾਂ ਵੀ ਪਾਰਕਿੰਸਨ ਡਿਜ਼ੀਜ਼ ਆ ਜਾਂਦੀ ਹੈ।
ਠੀਕ ਹੈ।
ਵਿਟਾਮਿਨ ਈ ਦੀ ਜੇ ਕਮੀ ਹੋ ਜਾਵੇ ਤਾਂ ਵੀ ਜਿੱਦਾਂ ਹੈਗਾ ਵੀ ਬਲੌਕੇਜ ਸ਼ੁਰੂ ਹੋਣੀ ਸ਼ੁਰੂ ਹੋ ਜਾਂਦੀ ਹੈ। ਸਭ ਤੋਂ ਮੇਜਰ ਜਿਹੜਾ ਕੰਪਾਊਂਡ ਆਪਾਂ ਨੂੰ ਐਲ ਏ ਐਲ ਕੰਪਾਊਂਡ ਹੁੰਦਾ ਇੱਕ, ਜੇ ਉਹ ਘਟ ਜਾਵੇ ਤੇ ਬਹੁਤ ਜ਼ਿਆਦਾ ਨਸਾਂ ਬਲੋਕੇਜ ਹੋ ਜਾਂਦੀਆਂ, ਪੈਰ ਸੁੰਨ ਸੁੰਨ ਹੋਣੇ ਸ਼ੁਰੂ ਹੋ ਜਾਂਦੇ ਆ।
ਠੀਕ ਹੈ।
ਮ, ਜਿੱਦਾਂ ਮੈਗਨੀਸ਼ੀਅਮ, ਅਡਾਪਟੋਜਨ, ਇਹ ਸਾਰੇ ਤੱਤਾਂ ਦੀ ਜੇ ਕਮੀ ਹੋ ਜਾਵੇ ਤੇ ਫਿਰ ਬਲੋਕੇਜ ਵਧਣ ਦੇ ਚਾਂਸ ਬਹੁਤ ਹੋ ਜਾਂਦੇ। ਹਾਂਜੀ, ਨੁਸਖੇ ਦੇ ਵਿੱਚ ਆਪਾਂ ਸਾਰੀਆਂ ਘਰੇਲੂ ਚੀਜ਼ਾਂ ਲਈਆਂ ਫਰੂਕੀ ਸਾਹਿਬ, ਜਿੱਦਾਂ ਸਾਰਾ ਆਪਣੀ ਰਸੋਈ ਦੇ ਵਿੱਚ ਹੀ ਇਹ ਸਾਰਾ ਸਮਾਨ ਮਿਲ ਜਾਂਦਾ। ਸਰੋਂ ਦਾ ਤੇਲ ਹੋ ਗਿਆ, ਅਜਵਾਇਣ, ਲਸਣ, ਮੇਥੀ ਦਾਣਾ ਤੇ ਲੌਂਗ, ਇਹ ਇਹ ਪੰਜਾਂ ਚੀਜ਼ਾਂ ਨੂੰ ਆਪਾਂ ਮਿਕਸ ਕਰਕੇ ਬਣਾ ਕੇ ਜਿਹੜਾ ਇਹਦਾ ਕਾੜਾ ਬਣਾ ਕੇ, ਜਿਹਦਾ ਬਿਲਕੁਲ ਕਾੜ ਕੇ ਤੇਲ ਬਣਾਵਾਂਗੇ, ਜਿਹੜਾ ਨਸਾਂ ਦੀ ਬਲੋਕੇਜ ਨੂੰ ਖੋਲੂਗਾ। ਸਰੋਂ ਦਾ ਤੇਲ ਤਾਂ ਫਰੂਕੀ ਸਾਹਿਬ ਆਪਣੇ ਹੁਣ ਦੇਖੋ ਦਾਦੇ ਪੜਦਾਦਿਆਂ ਤੋਂ ਵਰਤਦੇ ਆਪਾਂ ਆ ਰਹੇ ਹਾਂ। ਮੇਨ ਆਪਣਾ ਪੰਜਾਬ ਦੇ ਵਿੱਚ ਜਿਹੜਾ ਆਪਾਂ ਸਰੋਂ ਦੇ ਤੇਲ ਨੂੰ ਯੂਜ਼ ਕਰਦੇ ਹਾਂ, ਸਬਜ਼ੀਆਂ ਦੇ ਵਿੱਚ ਵੀ, ਅਚਾਰ ਵੀ ਪਾਇਆ ਜਾਂਦਾ, ਉਹਦੇ 'ਚ ਆਪਾਂ ਸਰੋਂ ਦਾ ਤੇਲ ਪਾਉਂਦੇ ਆ। ਦੇਖੋ, ਆਪਾਂ ਅੱਜ ਅੰਬ ਦਾ ਸੀਜ਼ਨ ਚੱਲਦਾ, ਅੰਬ ਲੈ ਕੇ ਕੱਟ ਕੇ ਆਪਾਂ ਪਾ ਦਿੰਨੇ ਆ। ਤੁਸੀਂ ਸਰੋਂ ਦਾ ਤੇਲ ਨਾ ਪਾਓ, ਚਾਰ ਦਿਨ ਬਾਅਦ ਉੱਲੀ ਲੱਗ ਜੂ ਉਹਨੂੰ। ਤੇ ਜਦੋਂ ਆਪਾਂ ਸਰੋਂ ਦੇ ਤੇਲ ਨਾਲ ਉਹਨੂੰ ਉੱਪਰ ਭਰ ਦਿੰਨੇ ਆ ਤੇ ਦਸ ਦਸ ਸਾਲ ਪੁਰਾਣਾ ਅਚਾਰ ਪਿਆ ਰਹਿੰਦਾ ਕਿ ਨਹੀਂ ਉਦਾਂ? ਤੇ ਸਰੋਂ ਦਾ ਤੇਲ ਵੀ ਅੰਮ੍ਰਿਤ ਹੈ ਇੱਕ ਤਰ੍ਹਾਂ ਦਾ। ਬਾਕੀ ਇਹਦੇ ਵਿੱਚ ਜਿਹੜਾ ਮੇਨ ਕੰਪਾਊਂਡ ਆ, ਉਹ ਓਮੇਗਾ ਥ੍ਰੀ ਤੇ ਓਮੇਗਾ ਸਿਕਸ ਨਾਲੇ ਭਰਪੂਰ ਹੁੰਦਾ, ਜਿਹੜਾ ਆਪਾਂ ਨੁਸਖੇ ਵਿੱਚ ਯੂਜ਼ ਕਰਾਂਗੇ ਤਾਂ ਬੰਦ ਨਸਾਂ ਨੂੰ ਖੋਲਣ ਦੇ ਵਿੱਚ ਵੀ ਸਾਡੀ ਮਦਦ ਕਰੂਗਾ।
ਠੀਕ ਹੈ।
ਤੇ ਹੋਰ ਵੀ ਕਾਫੀ ਸਾਰੇ ਇਹਦੇ ਵਿੱਚ ਜਿਹੜਾ ਸਰੋਂ ਦੇ ਤੇਲ ਵਿੱਚ ਕੰਪਾਊਂਡ ਪਾਏ ਜਾਂਦੇ ਆ, ਜਿੱਦਾਂ ਮੋਨੋ ਅਨਸੈਚੂਰੇਟਡ ਜਿਹੜੀ ਇਹਦੇ ਵਿੱਚ ਫੈਟੀ ਐਸਿਡ ਹੁੰਦਾ, ਉਹ ਪੈਂਹਠ ਪਰਸੈਂਟ ਹੁੰਦਾ।
ਠੀਕ ਹੈ।
ਤੇ ਹੋਰ ਵੀ ਪੋਲੀ ਅਨਸੈਚੂਰੇਟਡ ਉਹ ਚ ਤੇਈ ਪਰਸੈਂਟ ਦੇ ਵਿੱਚ ਪਾਇਆ ਜਾਂਦਾ।
ਠੀਕ ਹੈ।
ਤੇ ਇਹ ਕਾਫੀ ਸਾਰੀ ਮਦਦ ਕਰਦਾ ਆਪਣੇ ਨਸਾਂ ਨੂੰ ਖੋਲਣ ਲਈ। ਲਸਣ ਤਾਂ ਫਰੂਕੀ ਸਾਹਿਬ ਹੁਣ ਅਹ, ਲੋਕਾਂ ਨੂੰ ਪਤਾ ਹੀ ਹੈ, ਲਸਣ ਤਾਂ ਜਿੱਦਾਂ ਆਮ ਹੀ ਕਿਸੇ ਦਾ ਬਲੱਡ ਜਿਹੜਾ ਸ- ਸੰਘਣਾ ਹੋ ਜਾਵੇ ਤਾਂ ਘਰੇਲੂ ਅਹ, ਆਪਾਂ ਆਪ ਹੀ ਕਰ ਲੈਂਦੇ, ਸਵੇਰ ਖਾਲੀ ਪੇਟ ਲਸਣ ਦੀ ਜਿਹੜੀ ਖਾਲੀ ਜਿਹੜੀ ਹੈਗੀ ਆ, ਇੱਕ ਤੁਰੀ ਖਾਣੀ ਸ਼ੁਰੂ ਕਰ ਦਿੰਦੇ ਆ।
ਠੀਕ ਹੈ।
ਤੇ ਕਿੰਨੇ ਤੁਸੀਂ ਦੇਖਿਆ ਵੀਹ ਤੋਂ ਪੱਚੀ ਪੱਚੀ ਮਹੀਨੇ ਮਹੀਨੇ ਦੇ ਵਿੱਚ ਵਿੱਚ ਆਪਦੇ ਆਪ ਹੀ ਕੋਲੇਸਟ੍ਰੋਲ ਲੈਵਲ ਨਾਰਮਲ ਹੋ ਜਾਂਦਾ।
ਠੀਕ ਹੈ।
ਤੇ ਇਹਨੂੰ ਬਾਹਰ ਤੋਂ ਵੀ ਅਪਲਾਈ ਜੇ ਆਪਾਂ ਇਹਨੂੰ ਨੁਸਖੇ ਦੇ ਵਿੱਚ ਯੂਜ਼ ਕਰਾਵਾਂਗੇ, ਕਾੜਾ ਦੇ ਵਿੱਚ ਇਹਨੂੰ ਆਪਾਂ ਜਿਹੜਾ ਯੂਜ਼ ਕਰਾਂਗੇ ਤੇਲ ਦੇ ਨਾਲ, ਤੇ ਇਹ ਅਮ, ਬਾਹਰੋਂ ਵੀ ਬਲਾਕੇਜ ਨੂੰ ਖੋਲਦਾ ਵਾ। ਇਹ ਫਰੂਕੀ ਸਾਹਿਬ, ਇਹਦੇ ਆਪਾਂ ਨਾ ਜਿੱਦਾਂ ਹੁਣ ਲੌਂਗ ਦੇ ਦਸ ਤੋਂ ਵੀਹ ਦਾਣੇ ਜਿਹੜਾ ਹੈ, ਇੰਨੇ ਇੰਨੇ ਕੁ ਪਾਉਣੇ ਆ ਆਪਾਂ।
ਠੀਕ ਹੈ।
ਆਹ ਦੇਖੋ।
ਇੰਨੇ ਕੀ?
ਇੰਨੇ ਇੰਨੇ ਕੀ ਪਾਉਣੇ, ਦੋ ਸੌ ਐਮ ਐਲ ਤੇਲ ਲੈ ਕੇ ਨਾ, ਦੋ ਸੌ ਗ੍ਰਾਮ ਤੇਲ ਲੈ ਕੇ ਤੇ ਵੀਹ ਕੁ ਦਾਣੇ ਜਿਹੜੇ ਲੌਂਗ ਦੇ ਪਾਵਾਂਗੇ, ਇੱਕ ਚਮਚ ਮੇਥੀ ਦਾਣਾ ਪਾਵਾਂਗੇ ਤੇ ਦਸ ਕੁ ਕਲੀਆਂ ਜਿਹੜੀਆਂ ਹੈਗੀਆਂ ਇਹਦੀਆਂ ਲਸਣ ਦੀਆਂ ਪਾਵਾਂਗੇ ਆਪਾਂ।
ਠੀਕ ਹੈ। ਠੀਕ ਹੈ। ਠੀਕ ਹੈ।
ਦਸ ਕਲੀਆਂ ਲਸਣ ਦੀਆਂ ਪਾ ਕੇ ਇੱਕ ਚਮਚ ਜਵੈਣ ਦਾ ਪਾਵਾਂਗੇ।
ਠੀਕ ਹੈ।
ਤੇ ਉਹ ਆਪਾਂ ਬਣਾ ਕੇ ਵੀ ਦਰਸ਼ਕਾਂ ਨੂੰ ਨੁਸਖਾ ਇਹਨਾਂ ਦੇ ਸਾਹਮਣੇ ਦੱਸਾਂ ਕਿੱਦਾਂ ਇਹਨੂੰ ਬਣਾਉਣਾ ਵਾ, ਕਿੰਨਾ ਟਾਈਮ ਇਹਨੂੰ ਉਬਾਲਣਾ ਵਾ ਤੇ ਕਦੋਂ ਲਾਉਣਾ ਵਾ, ਕਿਵੇਂ ਲਾਉਣਾ ਵਾ, ਸਾਰਾ ਦੱਸਾਂਗੇ। ਫਰੂਕੀ ਸਾਹਿਬ, ਮੈਂ ਨਾ ਜਿਹੜਾ ਨੁਸਖੇ ਅਹ, ਜਿਹੜੇ ਦਰਸ਼ਕਾਂ ਦੇ ਰੂਬਰੂ ਕਰਦਾ, ਪਹਿਲਾਂ ਮੈਨੂੰ ਇਹ ਦੇਖਣਾ ਪੈਂਦਾ ਵਿੱਚ ਪ੍ਰਾਪਰਟੀ ਕੀ ਆ, ਵੀ ਇਹ ਕੰਮ ਕਰੂਗਾ, ਜਿਹੜੀ ਨ- ਆਪਾਂ ਦਰਸ਼ਕਾਂ ਨੂੰ ਜਾਣਕਾਰੀ ਦੇਵਾਂਗੇ ਜੀ ਉਹਦੇ ਚ ਕੋਈ ਫਾਇਦਾ ਕਰੂਗਾ ਕਿ ਨਹੀਂ ਕਰੂਗਾ।
ਠੀਕ।
ਐਵੇਂ ਆਪਾਂ ਹਵਾ 'ਚ ਨੁਸਖਾ ਕੋਈ ਨਹੀਂ ਦਿੰਦੇ।
ਠੀਕ ਹੈ।
ਇਹਦੇ ਵਿੱਚ ਦੇਖਿਆ ਵੀ ਯੂਜੇਨੋਲ ਦਾ ਇੱਕ ਜਿਹੜਾ ਕੰਪਾਊਂਡ ਹੁੰਦਾ ਵਾ, ਜਿਹੜਾ ਬਲੋਕੇਜ ਨੂੰ ਖੋਲਣ ਦੇ ਵਿੱਚ ਮਦਦ ਕਰਦਾ, ਬਲੱਡ ਸਰਕੂਲੇਸ਼ਨ ਨਾਰਮਲ ਕਰੂਗਾ ਲੌਂਗ ਦੇ ਵਿੱਚ। ਹਾਂਜੀ, ਯੂਜੇਨੋਲ ਦਾ ਨਾ ਇੱਕ ਕੰਪਾਊਂਡ ਹੁੰਦਾ, ਇਹ ਬੰਦ ਨਸਾਂ ਨੂੰ ਖੋਲਣ ਦੇ ਵਿੱਚ ਸਾਡੀ ਮਦਦ ਕਰੂਗਾ, ਇਹ ਤਾਂ ਕਰਕੇ ਨੁਸਖੇ ਦੇ ਵਿੱਚ ਇਹਨੂੰ ਯੂਜ਼ ਕੀਤਾ।
ਠੀਕ ਹੈ।
ਹਾਂਜੀ, ਮੇਥੀ ਦਾਣਾ ਵੀ ਮੇਥੀ ਦਾਣਾ ਵੀ ਕਾਫੀ ਇਹਦੇ ਵਿੱਚ ਐਂਟੀ ਇਨਫਲੇਮੇਟਰੀ ਗੁਣ ਹੁੰਦੇ ਆ। ਇਹਨੂੰ ਆਪਾਂ ਤਾਂ ਯੂਜ਼ ਵਿੱਚ ਕਰ ਰਹੇ ਆ ਕਿਉਂਕਿ ਇਹ ਸੋਜ ਨੂੰ ਘੱਟ ਕਰਦਾ ਮੇਥੀ ਦਾਣਾ।
ਠੀਕ ਹੈ ਜੀ।
ਜਿੱਦਾਂ ਆਪਾਂ ਨੂੰ ਇਹਦੇ ਵਿੱਚ ਯੂਜ਼ ਕਰਕੇ ਜਦੋਂ ਅਪਲਾਈ ਕਰਾਂਗੇ ਤੇ ਇਹਦੇ ਵਿੱਚ ਮੇਨ ਪ੍ਰਾਪਰਟੀ ਹੁੰਦੀ ਆ ਜਿਹੜੀ ਇਨਫਲੇਮੇਟਰੀ, ਜਿਹੜੀ ਸੂਜਨ ਨੂੰ, ਦਰਦ ਨੂੰ ਘਟਾਊਗਾ ਇਹ।
ਐਂਟੀ ਇਨਫਲੇਮੇਟਰੀ ਜਿਹੜੀ।
ਐਂਟੀ ਇਨਫਲੇਮੇਟਰੀ ਗੁਣ ਹੁੰਦੇ ਮੇਥੀ ਦੇ ਵਿੱਚ, ਤਾਂ ਆਪਾਂ ਇਹਨੂੰ ਵਿੱਚ ਇਹਦੇ ਯੂਜ਼ ਕੀਤਾ ਵਾ।
ਠੀਕ ਹੈ।
ਅਜਵਾਇਣ ਵੀ ਜਿਹੜੇ ਸੋਜ ਨੂੰ ਘੱਟ ਕਰਦੀ ਫਰੂਕੀ ਸਾਹਿਬ।
ਠੀਕ ਹੈ।
ਅਸੀਂ ਹੁਣ ਅਜਵਾਇਣ ਦੇ ਆਹ ਦੇਖੋ, ਅਜਵਾਇਣ ਦਾ ਅਰਕ ਪਿਆ ਸਾਡੇ ਕੋਲ, ਅਜਵਾਇਣ ਤੇ ਗੱਲ ਆ ਗਈ।
ਠੀਕ ਹੈ।
ਇਹ ਤਿੰਨਾਂ ਅਜਵਾਇਣਾਂ ਦਾ ਅਰਕ ਆ।
ਤਿੰਨਾਂ ਅਜਵਾਇਣ?
ਬਿਲਕੁਲ ਜੀ, ਬਿਲਕੁਲ। ਇਹਦੇ ਇੱਕ ਸਿੰਪਲ ਅਜਵਾਇਣ ਯੂਜ਼ ਕੀਤੀ ਗਈ ਆ ਇਹ ਫਾਰਮੂਲੇ ਦੇ ਵਿੱਚ, ਇੱਕ ਖੁਰਾਸਾਨੀ ਤੇ ਇੱਕ ਜੰਗਲੀ ਅਜਵਾਇਣ, ਤਿੰਨੇ ਅਜਵਾਇਣਾਂ ਦਾ ਅਰਕ ਆ ਇਹਦੇ ਵਿੱਚ।
ਠੀਕ ਹੈ। ਠੀਕ ਹੈ। ਅੱਛਾ।
ਇਹਦਾ ਅਸੀਂ ਮੇਨ ਦਰਸ਼ਕਾਂ ਨੂੰ ਦੱਸ ਦਈਏ ਵੀ ਅਸੀਂ ਇਹਦਾ ਯੂਜ਼ ਕਰਾਉਂਦੇ ਆ ਪੇਟ ਦੇ ਅਲਸਰ ਤੋਂ, ਪੇਟ ਦੇ ਰੋਗਾਂ ਦੇ, ਪੇਟ ਦੇ ਕੀੜੇ ਹੋਣ, ਜਿੱਦਾਂ ਪੇਟ ਦੇ ਵਿੱਚ ਗੜਬੜ ਜਾਂ ਪੇਟ ਫੁੱਲਿਆ ਰਹਿੰਦਾ, ਭੁੱਖ ਨਹੀਂ ਲੱਗਦੀ।
ਠੀਕ ਹੈ।
ਇਹ ਵੀਹ ਵੀਹ ਡ੍ਰੌਪ ਜਦੋਂ ਦੋ ਤਿੰਨ ਦਿਨ ਹੀ ਅਸੀਂ ਯੂਜ਼ ਕਰਾਵਾਂਗੇ ਤਾਂ ਪੂਰੀ ਭੁੱਖ ਲੱਗੂ।
ਠੀਕ ਹੈ।
ਨਹੀਂ ਜੀ ਨਹੀਂ, ਅਸੀਂ ਬਣਾ ਕੇ ਰੱਖਦੇ ਕਿਉਂਕਿ ਸਾਡੇ ਕੋਲ ਡੇਲੀ ਪੇਸ਼ੈਂਟ ਇੱਥੇ ਰੀਚ ਕਰਦੇ ਆ, ਵਿਜ਼ਿਟ ਕਰਦੇ ਆ ਅਲੱਗ-ਅਲੱਗ ਰੋਗਾਂ ਤੋਂ।
ਠੀਕ ਹੈ।
ਅਸੀਂ ਹਰ ਇੱਕ ਚੀਜ਼ ਨੂੰ ਜਿਹੜਾ ਬਣਾ ਕੇ ਰੱਖਿਆ ਹੁੰਦਾ ਤੇ ਬਣਾ ਕੇ ਵੀ ਬਿਲਕੁਲ ਕੈਮੀਕਲ ਫ੍ਰੀ ਰੱਖਿਆ ਹੁੰਦਾ, ਕਿਸੇ ਤਰ੍ਹਾਂ ਦਾ ਕੋਈ ਸਟੀਰੋਇਡ ਕੈਮੀਕਲ ਨਹੀਂ ਹੁੰਦਾ। ਜਿੱਦਾਂ ਸਾਡਾ ਵੈਰੀਕੋਜ਼ ਆਇਲ, ਵੈਰੀਕੋਜ਼ ਆਇਲ ਦਾ ਮਤਲਬ ਹੁੰਦਾ ਪੰਜਾਬੀ ਜਿੱਦਾਂ ਆਪਣੇ ਲੱਤਾਂ ਦੇ ਉੱਪਰ ਨੀਲੀਆਂ ਨੀਲੀਆਂ ਨਾੜਾਂ ਦੇ ਗੁੱਛੇ ਬੱਝ ਜਾਂਦੇ ਆ, ਉਹ ਬਲੌਕੇਜ ਹੋ ਜਾਂਦੀ ਹੈ।
ਠੀਕ। ਹਾਂਜੀ ਹਾਂਜੀ ਹਾਂਜੀ। ਓਕੇ।
ਬਲੌਕੇਜ ਦੇ ਕਾਰਨ ਉੱਪਰ ਆ ਕੇ ਗੁੱਛੇ ਬੱਝ ਜਾਂਦੇ ਆ ਤੇ ਜਿਹੜਾ ਪੇਸ਼ੈਂਟ ਉਹ ਅਲੱਗ ਚਮ ਚਮਕਦੀਆਂ ਹਾਂਜੀ, ਉਹਦੇ ਨਾਲ ਵੀ ਪੈਰ ਸੁੰਨ ਹੋਣੇ ਸ਼ੁਰੂ ਹੋ ਜਾਂਦੇ ਆ, ਦਰਦ ਰਹਿਣੀ ਸ਼ੁਰੂ ਹੋ ਜਾਂਦੀ ਹੈ।
ਉਹ ਨਾੜਾਂ ਅਲੱਗ ਚਮਕਣ ਲੱਗ ਜਾਂਦੀਆਂ ਨੇ।
ਇਹ ਵੈਰੀਕੋਜ਼ ਆਇਲ ਆ, ਇਹਨੂੰ ਅਸੀਂ ਦਸ ਤੋਂ ਪੰਦਰਾਂ ਦਿਨ ਯੂਜ਼ ਕਰਾਂਗੇ ਤੇ ਨਾਲ ਮੈਡੀਸਨ ਪੀਣ ਨੂੰ ਦੇਵਾਂਗੇ, ਜਿਹੜੀ ਇੰਟਰਨਲ ਪ੍ਰੋਬਲਮ ਠੀਕ ਕਰੇਗੀ।
ਪੀਣ ਨੂੰ ਜੀ?
ਹਾਂਜੀ ਹਾਂਜੀ, ਨਾਲ ਆ ਦੇਖੋ ਜਿਹਦਾ ਇਹ ਉੱਪਰੋਂ ਅਪਲਾਈ ਕਰਨ ਨੂੰ ਹੋ ਗਿਆ ਜੀ।
ਠੀਕ ਹੈ।
ਜਿੱਦਾਂ ਆ ਹੈਗੀ ਆ ਆਪਣੀ ਨਸਾਂ ਨੂੰ ਖੋਲਣ ਵਾਲੀ ਕਿੱਟ ਨੁੱਪਰ।
ਅੱਛਾ ਜੀ। ਇਹ ਕਿੱਟ ਤੁਸੀਂ ਬਣਾ ਰੱਖੀ ਹੈ ਜੀ?
ਹਾਂਜੀ ਹਾਂਜੀ, ਕਿੱਟ ਅਸੀਂ ਫਿਰ ਇਦਾਂ ਬਣਾ ਕੇ ਰੱਖੀਆਂ ਹੁੰਦੀਆਂ ਨਾ, ਪੇਸ਼ੈਂਟ ਜਦੋਂ ਸਾਨੂੰ ਕੰਪਲੇਂਟ ਕਰਦਾ ਜਾਂ ਕੋਈ ਪ੍ਰੋਬਲਮ ਦੱਸਦਾ, ਅਸੀਂ ਨਾਲ ਦੀ ਨਾਲ ਹੀ ਉਸੇ ਵੇਲੇ ਉਹਨਾਂ ਨੂੰ ਜਿਹੜਾ ਹੈਗਾ ਦੇ ਦਿੰਨੇ ਆ।
ਠੀਕ ਹੈ।
ਇਹਦੇ ਆ ਦੇਖੋ ਚਾਰ ਸ਼ੀਸ਼ੀਆਂ ਇਹਦੀਆਂ ਜਿਹੜੀਆਂ ਹੈਗੀਆਂ, ਵੀਹ ਵੀਹ ਡ੍ਰੌਪ ਲੈਣੇ ਹੁੰਦੇ ਫਰੂਕੀ ਸਾਹਿਬ, ਦਸ ਦਸ ਮਿੰਟ ਦੇ ਫਰਕ ਨਾਲ ਹਾਂਜੀ ਹਾਂਜੀ, ਇੱਕ ਨੰਬਰ ਤੋਂ ਸ਼ੁਰੂ ਹੋ ਜਾਣਾ, ਦੋ ਤੇ ਤਿੰਨ ਤੇ ਚਾਰ, ਇਦਾਂ ਚਾਰਾਂ ਦੇ ਵਿੱਚੋਂ ਵੀਹ ਵੀਹ ਡ੍ਰੌਪ ਲੈਣੇ ਸਵੇਰੇ ਸ਼ਾਮ।
ਬਲੌਕਿੰਗ ਵਾਸਤੇ। ਠੀਕ ਹੈ, ਠੀਕ ਹੈ।
ਕੱਚ ਕੱਚ ਦੇ ਗਲਾਸ 'ਚ ਥੋੜਾ ਥੋੜਾ ਪਾਣੀ ਲੈ ਕੇ, ਜਿੱਦਾਂ ਆਪਾਂ ਹਰ ਵਾਰੀ ਪਾਣੀ ਦੀ ਮਿਕਦਾਰ ਇੱਕੋ ਜਿਹੀ ਨਹੀਂ ਰੱਖਣੀ ਹੈ, ਆਪਾਂ ਸਿੰਗਲ ਬੋਟਲ 'ਚ ਇਦਾਂ ਪਾ ਕੇ ਦਿਖਾ ਦਿੰਨੇ ਆ।
ਹੂੰ।
ਬਹੁਤ ਪਾਵਰਫੁਲ ਚੀਜ਼ ਹੈ ਬੰਦ ਨਸਾਂ ਨੂੰ ਖੋਲਣ ਵਾਸਤੇ। ਆ ਦੇਖੋ ਇਦਾਂ
ਕੀ ਬਾਤ ਹੈ, ਕੀ ਬਾਤ ਹੈ।
ਵੇਖਣ ਨੂੰ ਵੀ ਤੁਹਾਨੂੰ ਲੱਗੂਗਾ ਇਹਦੇ ਵਿੱਚ ਪਾਣੀ ਹੈ ਜਿੱਦਾਂ, ਪਰ ਇਹ ਅਰਕ ਕੱਢੇ ਕੱਢੇ ਹੁੰਦੇ ਪੌਦਿਆਂ ਦੇ, ਇਹਦੇ ਵਿੱਚ ਕੋਈ ਵੀ ਸਟੇਰੋਇਡ ਕੈਮੀਕਲ ਨਹੀਂ ਹੁੰਦਾ।
ਠੀਕ ਹੈ।
ਇਦਾਂ ਵੀਹ ਡ੍ਰੌਪ ਪਾ ਕੇ ਤੇ ਆਪਾਂ ਪੀ ਲੈਣਾ।
ਠੀਕ ਹੈ।
ਇਹਨੂੰ ਚਾਰਾਂ ਨੂੰ ਦਸਾਂ ਦਸਾਂ ਮਿੰਟਾਂ ਦੇ ਫਰਕ ਨਾਲ ਲੈਣਾ ਸਵੇਰੇ ਸ਼ਾਮ।
ਠੀਕ ਹੈ, ਠੀਕ ਹੈ।
ਬੰਦ ਨਸਾਂ ਨੂੰ ਖੋਲ ਦੂਗੀ ਵੀਹ ਤੋਂ ਪੱਚੀ ਦਿਨ ਦੇ ਵਿੱਚ ਵਿੱਚ, ਤੇ ਰਿਜ਼ਲਟ ਤੁਹਾਡੇ ਸਾਹਮਣੇ ਹੁੰਦਾ।
ਕੀ ਬਾਤ।
ਤੁਸੀਂ ਕਲੀਨਿਕ ਤੇ ਆਉਣੇ ਹੋ, ਕਿੰਨੇ ਪੇਸ਼ੈਂਟ ਤੇ ਬੈਠੇ ਹੁੰਦੇ ਆ, ਤੇ ਤੁਸੀਂ ਦੂਰ ਦੂਰ ਤੋਂ ਪੇਸ਼ੈਂਟ ਹੁੰਦੇ, ਕੋਈ ਜਲੰਧਰ ਤੋਂ, ਕਿਤੋਂ।
ਜੀ ਜੀ ਜੀ।
ਉਹ ਪਹਿਲੇ ਵੀਹ ਦਿਨ ਦੀ ਜੇ ਡੋਜ਼ ਲੈ ਕੇ ਆਏ ਹੁੰਦੇ ਆ ਤੇ ਉਹ ਕਹਿੰਦੇ ਸਾਨੂੰ ਪੰਜਾਹ ਪਰਸੈਂਟ ਫਰਕ ਆ। ਤੇ ਜੇ ਤਿੰਨ ਮਹੀਨੇ ਬਾਅਦ ਕੁਦਰਤੀ ਜੇ ਤੁਹਾਨੂੰ ਕੋਈ ਪੇਸ਼ੈਂਟ ਇੱਥੇ ਮਿਲ ਜਾਵੇ ਜਿਹਨੂੰ ਤੀਜਾ ਮਹੀਨਾ ਸ਼ੁਰੂ ਹੋਇਆ ਹੋਵੇ, ਤਿੰਨ ਮਹੀਨੇ ਹੋ ਗਏ ਦਵਾਈ ਅਸੀਂ ਲੈਂਦਿਆਂ ਨੂੰ, ਉਹ ਤਾਂ ਤੁਹਾਨੂੰ ਫਿਰ ਪੂਰੀ ਸਟੇਟਮੈਂਟ ਹੀ ਦੇ ਦਿੰਦੇ ਵੀ ਅਸੀਂ ਬਿਲਕੁਲ ਠੀਕ ਆ।
ਜੀ ਜੀ।